ਭਾਰਤ ਭੂਸ਼ਣ ਆਸ਼ੂ ਕਹਿੰਦੇ ਮੈਨੂੰ ਰਾਤ ਨੂੰ ਨੌਂ ਵਜੇ ਪਤਾ ਲੱਗਿਆ। ਸਰਕਾਰ ਤੇ ਤਾਬੜਤੋੜ ਹਮਲੇ ਸ਼ੁਰੂ ਹੋ ਜਾਂਦੇ ਨੇ, ਸਿਆਸੀ ਹਮਲੇ, ਜ਼ਬਾਨੀ ਹਮਲੇ, ਜਿਨ੍ਹਾਂ ਨੂੰ ਆਪਾਂ ਸਿੰਪਥੀ ਲੈਣ ਲਈ ਵੀ ਕਿਹਾ ਜਾ ਸਕਦਾ। ਡੀਜੀਪੀ ਉਹਨਾਂ ਨੇ ਪੁੱਛਿਆ, ਜਿਹੜੇ ਏਡੀਜੀਪੀ ਆ ਵਿਜੀਲੈਂਸ, ਏਡੀਜੀਪੀ ਵਿਜੀਲੈਂਸ ਤਾਂ ਕਹਿੰਦੇ ਵੀ ਮੈਂ ਤਾਂ ਕਿਹਾ ਹੀ ਨਹੀਂ। ਵੀ ਉਹ ਅਜਿਹੇ ਦਾਅ ਪੇਚ ਖੇਡਣ ਦਾ ਬਹੁਤ ਤਰ੍ਹਾਂ ਚੰਗੀ ਤਰ੍ਹਾਂ ਆਉਂਦੇ ਆ, ਵੀ ਉਹਨੇ ਇੱਕ ਸਿੰਪਥੀ ਕ੍ਰੀਏਟ ਕਰਨ ਦੇ ਲਈ ਇਹ ਨੋਟਿਸ ਐਸਐਸਪੀ ਨਾਲ ਮਿਲੀ ਭੁਗਤ ਕਰਕੇ ਆਪਣੇ ਆਪ ਨੂੰ ਭਿਜਵਾਇਆ। ਪਰ ਜੇ ਇਹ ਪਹਿਲੀ ਸਰਕਾਰ ਆ ਜਿਹੜੀ ਜਿਹਨੇ ਕਿ ਕਾਰਵਾਈ ਕੀਤੀ ਆ, ਤੇ ਉਹੀ ਗੱਲ ਹੋ ਗਈ ਫਿਰ ਰਿਸ਼ਤੇਦਾਰੀਆਂ ਭਾਈ ਭਤੀਜਾਵਾਦ ਹੋ ਗਿਆ ਸਾਰਾ।
ਯੁੱਧ ਨਸ਼ਿਆਂ ਦਾ ਵਿਰੁੱਧ ਚੱਲ ਰਿਹਾ, ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਵੀ ਸਸਪੈਂਡ ਹੋਏ ਨੇ ਤੇ ਇਸੇ ਤਰ੍ਹਾਂ ਸਰਕਾਰ ਜਿਹੜਾ ਕੰਮਕਾਰ ਕਰ ਰਹੀ ਆ ਉਹ ਵਾਕਈ ਕਾਬਲੇ ਤਾਰੀਫ ਤਾਂ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਇਸ ਵਕਤ ਪੱਛਮੀ ਲੁਧਿਆਣਾ ਦੇ ਵਿੱਚ ਵਿਧਾਨ ਸਭਾ ਖੇਤਰ ਤੇ ਚੋਣਾਂ ਹੋਣ ਵਾਲੀਆਂ ਨੇ ਤੇ ਸਿਆਸੀ ਪਿੱਚ ਤੇ ਸਰਗਰਮੀਆਂ ਪੂਰੀਆਂ ਨੇ, ਪਰ ਇਸੇ ਵਿੱਚ ਇੱਕ ਖਬਰ ਆਉਂਦੀ ਆ ਤੇ ਉਸ ਖਬਰ ਦੀ ਜਿਹੜੀ ਚਿੱਠੀ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਚੱਲਦੀ ਆ ਤੇ ਹਰ ਕੋਈ ਭਾਰਤ ਭੂਸ਼ਣ ਆਸ਼ੂ ਨੂੰ ਫੋਨ ਤੇ ਫੋਨ ਖੜਕਾਉਣ ਲੱਗ ਜਾਂਦਾ। ਜਦੋਂ ਫੋਨ ਤੇ ਫੋਨ ਵੱਜੇ ਤੇ ਸਿਆਸਤ ਹਿਲ ਗਈ ਤੇ ਸਿੱਧੀ ਵਿਜੀਲੈਂਸ ਤੇ ਆ ਕੇ ਇਸ ਦੀ ਜਿੱਥੇ ਵਾਹਵਾਹੀ ਵੀ ਹੋਈ ਤੇ ਇੱਕ ਐਸਐਸਪੀ ਤੇ ਇਸ ਦੀ ਜਿਹੜੀ ਆ ਉਹ ਗਾਜ ਵੀ ਡਿੱਗੀ। ਗਾਜ ਡਿੱਗਣ ਤੋਂ ਬਾਅਦ ਹੁਣ ਜਿਹੜਾ ਇਸ ਵਿਜੀਲੈਂਸ ਵੱਲੋਂ ਜਿਹੜਾ Action ਲਿਆ ਗਿਆ, ਜਿਹੜਾ ਪੰਜਾਬ ਸਰਕਾਰ ਨੇ ਇੱਕੋ ਇੱਕ ਕੁਝ ਘੰਟਿਆਂ ਦੇ ਵਿੱਚ ਹੀ ਕਾਰਵਾਈ ਕਰ ਦਿੱਤੀ, ਉਸ ਸਾਰੇ ਦਾ ਹੀ ਲੇਖਾ ਜੋਖਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ। ਜਟਪੁਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੇ ਸਭ ਤੋਂ ਵੱਡੀ ਗੱਲ ਲੇਖਾ ਜੋਖਾ ਇਸ ਮਸਲੇ ਤੇ ਇਸ ਲਈ ਕਿਉਂਕਿ ਸਰਕਾਰ ਨੇ ਕੁਝ ਘੰਟਿਆਂ ਦੇ ਵਿੱਚ Action ਲਿਆ, ਵਿਰੋਧੀ ਧਿਰਾਂ ਤੱਤੀਆਂ ਸੀਗੀਆਂ, ਵਿਜੀਲੈਂਸ ਨੇ ਆਪਣਾ ਕੰਮ ਕੀਤਾ, ਲੇਕਿਨ ਐਸਐਸਪੀ ਨੇ ਜੋ ਚਿੱਠੀ ਪਾਈ ਉਸ ਚਿੱਠੀ ਦਾ ਉਹ ਨਿਚੋੜ ਜਿਹੜਾ ਨਿਕਲਿਆ ਉਸ ਦੀ ਸਸਪੈਂਸ਼ਨ ਹੋ ਗਈ। ਕਿਵੇਂ ਦੇਖਦੇ ਹੋ?
ਸੰਜੀਤ ਜੀ, ਪਹਿਲਾਂ ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਤੇ ਪਰ ਜਿਹੜਾ ਆਪਾਂ ਗੱਲ ਕਰਦੇ ਹਾਂ, ਲੁਧਿਆਣਾ ਜਿਮਨੀ ਚੋਣ ਹੋ ਰਹੀ ਆ, ਪੂਰੇ ਪ੍ਰਚਾਰ ਜ਼ੋਰਾਂ ਤੇ ਆ, ਕਿਉਂਕਿ ਹਰ ਇੱਕ ਜਿਹੜਾ ਉਮੀਦਵਾਰ ਇਹ ਜਿਹੜਾ ਸਮਾਂ ਇਹੋ ਜਿਹਾ ਹੁੰਦਾ ਬੋਚ-ਬੋਚ ਕੇ ਪੈਰ ਧਰਦਾ ਹੁੰਦਾ। ਇੱਕ ਪਾਸੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਕਿਉਂਕਿ ਉਹ ਜਿਹੜੀ ਸੀਟ ਵਿਹਲੀ ਹੋਈ ਸੀ, ਜਿਮਨੀ ਚੋਣ ਸੀ, ਉਹ ਉਹ ਆਪਣੇ ਗੁਰਪ੍ਰੀਤ ਗੋਗੀ ਜੀ ਉਹਨਾਂ ਦੀ ਡੈਥ ਹੋ ਗਈ, ਤਾਂ ਉਹਨਾਂ ਦੀ ਥਾਂ ਤੇ ਜਿਮਨੀ ਚੋਣ ਕਰਵਾਉਣੀ ਹੁੰਦੀ ਹੈ ਚੋਣ ਕਮਿਸ਼ਨ ਨੇ।
ਗੁਰਪ੍ਰੀਤ ਗੋਗੀ
ਤਾਂ ਦੂਜੇ ਪਾਸੇ ਜਿਹੜਾ ਹੈਗਾ ਉੱਥੇ ਹੈਗਾ ਸੰਜੀਵ ਅਰੋੜਾ ਉਮੀਦਵਾਰ, ਜਿਹੜੇ ਕਿ ਸੰਸਦ ਵੀ ਨੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਪਰ ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਪਰ ਉਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਉਹ ਪਿਛਲੇ ਤਿੰਨ ਚਾਰ ਚਾਰ ਮਹੀਨਿਆਂ ਤੋਂ ਗਰਾਊਂਡ ਦੇ ਵਿੱਚ ਨੇ, ਤੇ ਜਿਹਨੇ ਪੰਜਾਬ ਦਾ ਵਿੱਚ ਕਹਿੰਦੇ ਜਿਹਦਾ ਕੰਮ ਨਹੀਂ ਹੋਈ ਹੁੰਦਾ ਕੋਈ ਹੁੰਦਾ, ਉਹ ਲੁਧਿਆਣੇ ਪਹੁੰਚ ਜਾਂਦਾ, ਉੱਥੋਂ ਸਿਫਾਰਸ਼ਾਂ ਹੁੰਦੀਆਂ ਨੇ, ਕਿਉਂਕਿ ਚੋਣ ਲੜ ਰਹੇ ਨੇ ਉਮੀਦਵਾਰ ਨੇ। ਸਰਕਾਰੀ ਤੰਤਰ ਵੀ ਕਹਿਣ ਦਾ ਭਾਵ ਸਾਰਾ ਪਹਿਲਾਂ, ਭਾਵੇਂ ਹੁਣ ਚੋਣ ਜਾਬਤਾ ਲੱਗ ਗਿਆ, ਪਹਿਲਾਂ ਉਹਨਾਂ ਦੇ ਆਲੇ ਦੁਆਲੇ ਸੀ ਵੀ ਕਿਉਂਕਿ ਹਰ ਇੱਕ ਕੰਮ ਚੁਟਕੀ ਨਾਲ ਹੋ ਰਿਹਾ ਸੀ। ਪਰ ਹੁਣ ਜਿਹੜਾ ਹੈਗਾ ਦੂਜੇ ਪਾਸੇ ਕਾਂਗਰਸ ਵੱਲੋਂ ਉਮੀਦਵਾਰ ਨੇ ਉੱਥੇ ਭਾਰਤ ਭੂਸ਼ਣ ਆਸ਼ੂ। ਭਾਰਤ ਭੂਸ਼ਣ ਆਸ਼ੂ ਦੀ ਆਪਾਂ ਜਿਹੜੀ ਚਰਚਾ ਛਿੜੀ ਆ, ਵਿਜੀਲੈਂਸ ਦਾ ਉਹਨਾਂ ਨੂੰ ਐਸਐਸਪੀ ਵੱਲੋਂ, ਜਿਹੜਾ ਜ਼ੋਨਲ ਐਸਐਸਪੀ ਆ, ਉਹਨਾਂ ਵੱਲੋਂ ਨੋਟਿਸ ਭੇਜਿਆ ਜਾਂਦਾ ਇੱਕ ਸਕੂਲ ਦੇ ਮਸਲੇ ਦਾ, ਜਦ ਕਿ ਕਈ ਸੌ ਕਰੋੜ ਘੁਟਾਲਿਆਂ ਦੇ ਵਿੱਚ ਪਹਿਲੇ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ। ਉਹ ਉਹਦਾ ਤਾਂ ਚਲੋ ਹੋ ਸਕਦਾ ਸੀਗਾ ਵੀ ਇੱਕ ਨਵਾਂ ਜਿਹੜਾ ਹੈਗਾ ਘੁਟਾਲਾ ਕੱਢਣਾ ਕਿਤੇ ਨਾ ਕਿਤੇ ਉਂਝ ਵੀ ਸ਼ੱਕੀ ਜਾਪਦਾ ਸੀਗਾ, ਕਿਉਂਕਿ ਭਾਵੇਂ ਕਈ ਕੇਸਾਂ ਦੇ ਵਿੱਚੋਂ ਬਰੀ ਵੀ ਹੋਏ ਭਾਰਤ ਭੂਸ਼ਣ ਆਸ਼ੂ, ਜੇਲ੍ਹਾਂ ਵੀ ਜਾ ਚੁੱਕੇ, ਪਰ ਈਡੀ ਦਾ ਸ਼ਿਕੰਜਾ ਅਜੇ ਉਹਨਾਂ ਤੇ ਬਾਕੀ ਆ, ਕਿਉਂਕਿ ਈਡੀ ਨੇ ਵੀ ਗ੍ਰਿਫਤਾਰੀ ਪਾਈ ਕੀਤੀ ਆ ਤੇ ਈਡੀ ਵੱਲੋਂ ਅਜੇ ਜ਼ਮਾਨਤ ਤੇ ਆਏ ਹੋਏ ਨੇ। ਤੇ ਪਰ ਹੁਣ ਆਪਾਂ ਗੱਲ ਇੱਧਰ ਨੂੰ ਕਰਦੇ ਹਾਂ, ਜਦੋਂ ਸੰਮਨ ਕੀਤੇ ਉਹਨਾਂ ਨੇ, ਭਾਰਤ ਪ੍ਰਚਾਰ ਵੀ ਅਜਿਹੇ ਹੁੰਦਾ, ਭਾਰਤ ਭੂਸ਼ਣ ਆਸ਼ੂ ਕਹਿੰਦੇ ਮੈਨੂੰ ਰਾਤ ਨੂੰ ਨੌ ਵਜੇ ਪਤਾ ਲੱਗਿਆ, ਤੇ ਸਰਕਾਰ ਤੇ ਤਾਬੜਤੋੜ ਹਮਲੇ ਸ਼ੁਰੂ ਹੋ ਜਾਂਦੇ ਨੇ, ਸਿਆਸੀ ਹਮਲੇ, ਜ਼ਬਾਨੀ ਹਮਲੇ, ਜਿਨ੍ਹਾਂ ਨੂੰ ਆਪਾਂ ਸਿੰਪਥੀ ਲੈਣ ਲਈ ਵੀ ਕਿਹਾ ਜਾ ਸਕਦਾ, ਕਿਉਂਕਿ ਸਰਕਾਰ ਨੇ ਤਾਂ ਫਿਰ ਐਕਸਪੋਜ਼ ਕਰਤਾ। ਜਦੋਂ ਪੰਜਾਬ ਸਰਕਾਰ ਨੂੰ ਪਤਾ ਲੱਗਿਆ, ਵੱਡੇ ਅਧਿਕਾਰੀਆਂ ਨੂੰ, ਚੀਫ ਸੈਕਟਰੀ ਦਫ਼ਤਰ ਤੱਕ ਪਤਾ ਲੱਗਿਆ ਵੀ ਸੰਮਨ ਨਿਕਲ ਗਏ, ਵੀ ਇਹ ਕਿਹਨੇ ਆਰਡਰ ਦਿੱਤੇ, ਡੀਜੀਪੀ ਉਹਨਾਂ ਨੇ ਪੁੱਛਿਆ, ਜਿਹੜੇ ਏਡੀਜੀਪੀ ਆ ਵਿਜੀਲੈਂਸ, ਏਡੀਜੀਪੀ ਵਿਜੀਲੈਂਸ ਤਾਂ ਕਹਿੰਦੇ ਵੀ ਮੈਂ ਤਾਂ ਕਿਹਾ ਹੀ ਨਹੀਂ। ਐਸਐਸਪੀ ਨੂੰ ਵੀ ਉਹ ਨੋਟਿਸ ਕੱਢ ਕੋਈ ਅਜਿਹਾ, ਕਿਉਂਕਿ ਸ਼ਿਕਾਇਤਾਂ ਤਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ। ਪਰ ਜਦੋਂ ਇਹਨਾਂ ਨੇ ਇੱਕੋਦਮ ਸਰਕਾਰ ਆ, ਸਰਕਾਰ ਕੋਲੇ ਅਜਿਹਾ ਤੰਤਰ ਆ, ਉਹਨਾਂ ਨੇ ਆਪਣੀ ਖੁਫੀਆ ਜਾਣਕਾਰੀ ਰਾਹੀਂ ਕਹਿੰਦੇ ਇਨਫੋਰਮੇਸ਼ਨ ਉਹਦੀ ਜਾਂਚ ਕਰਵਾਈ ਤਾਂ ਪਤਾ ਲੱਗਿਆ ਭਾਰਤ ਭੂਸ਼ਣ ਆਸ਼ੂ ਨਾਲ ਐਸਐਸਪੀ ਦੀਆਂ ਜਿਹੜੀਆਂ ਮੀਟਿੰਗਾਂ ਪਿਛਲੇ ਦਿਨਾਂ ਦੇ ਦੌਰਾਨ ਉਹਨਾਂ ਦੀਆਂ ਜਿੰਦੀ WhatsApp ਕਾਲ ਵੀ ਦੇ ਰਾਹੀਂ ਕਹਿੰਦੇ ਵੀ ਉਹਨਾਂ ਨੂੰ ਸਬੂਤ ਮਿਲੇ ਨੇ, ਜਿਹੜੀਆਂ ਕਾਲਸ ਹੋਈਆਂ, ਉਹਨਾਂ ਦੇ ਪਿਆਂਦੇ ਜਿਹੜੇ ਗਾਂਹ ਦੀ ਗਾਂਹ ਉਹਨਾਂ ਨਾਲ ਨਿੱਜੀ ਕਨੈਕਟੀਵਿਟੀ ਉਹਨਾਂ ਨੂੰ ਸਾਹਮਣੇ ਆਈ, ਤਾਂ ਉਹਨਾਂ ਨੇ ਤੁਰੰਤ ਪਹਿਲਾਂ ਐਸਐਸਪੀ ਤੋਂ ਪੁੱਛਿਆ, ਉਹ ਕਹਿੰਦਾ ਜੀ ਮੈਂ ਵੈਸੇ ਹੀ ਭੇਜਤਾ ਵੀ ਉਹ ਲੋੜ ਸੀਗੀ ਜੀ, ਉਹ ਸ਼ਿਕਾਇਤ ਸੀਗੀ। ਤਾਂ ਉਹਨਾਂ ਨੇ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਕਮ ਦਿੱਤੇ ਵੀ ਤੁਰੰਤ ਕਿਉਂ ਨਾ ਇਹਨੂੰ ਸਸਪੈਂਡ ਕਰ ਦਿੱਤਾ ਜਾਵੇ, ਕਿਉਂਕਿ ਸਾਫ਼ ਉਹਦੇ ਵਿੱਚੋਂ ਇਹ ਆਇਆ, ਆਮ ਆਦਮੀ ਪਾਰਟੀ ਨੇ ਐਕਸਪੋਜ਼ ਕੀਤਾ ਵੀ ਇਹ ਸਿੰਪਥੀ ਲੈਣ ਲਈ ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਇੱਕ ਘਾਗ ਸਿਆਸਤਦਾਨ ਆ, ਵੀ ਉਹ ਅਜਿਹੇ ਦਾਅ ਪੇਚ ਖੇਡਣ ਦਾ ਬਹੁਤ ਤਰ੍ਹਾਂ ਚੰਗੀ ਤਰ੍ਹਾਂ ਆਉਂਦੇ ਆ, ਵੀ ਉਹਨੇ ਇੱਕ ਸਿੰਪਥੀ ਕ੍ਰੀਏਟ ਕਰਨ ਦੇ ਲਈ ਇਹ ਨੋਟਿਸ ਐਸਐਸਪੀ ਨਾਲ ਮਿਲੀ ਭੁਗਤ ਕਰਕੇ ਆਪਣੇ ਆਪ ਨੂੰ ਭਿਜਵਾਇਆ ਵੀ ਤਾਂ ਕਿ ਜਿਹੜਾ ਹੈਗਾ ਲੋਕਾਂ ਤੋਂ ਸਿੰਪਥੀ ਮਿਲ ਜਾਵੇ ਵੀ ਵਿਜੀਲੈਂਸ ਜਿਹੜੀ ਹੈਗੀ ਆ ਹੁਣ ਵੀ ਨਹੀਂ ਜਿਹੜੇ ਪੰਜਾਬ ਸਰਕਾਰ ਤੇ ਇਹਨੂੰ ਤੰਗ ਪਰੇਸ਼ਾਨ ਕਰਨ ਨੂੰ ਹਟਦੀ। ਜਦ ਕਿ ਹੋਇਆ ਵੀ ਇੰਝ ਹੀ, ਭਾਰਤ ਭੂਸ਼ਣ ਆਸ਼ੂ ਤੇ ਹੋਰ ਕਾਂਗਰਸੀ ਆਗੂਆਂ ਨੇ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਤਾਬੜਤੋੜ ਹਮਲੇ ਸ਼ੁਰੂ ਕਰ ਦਿੱਤੇ, ਆਪਣੇ ਸਿਆਸੀ ਹਮਲੇ ਵੀ, ਜਿਸ ਕਾਰਨ ਸਰਕਾਰ ਨੇ ਜਿਹੜਾ ਹੈਗਾ ਜਿਉਂ ਹੀ ਮੋੜਵਾਂ ਜਵਾਬ ਦਿੱਤਾ ਐਸਐਸਪੀ ਸਸਪੈਂਡ ਕਰਕੇ। ਭਾਵੇਂ ਕਿ ਹੁਣ ਇਸ ਸਮੇਂ ਦੇ ਵਿੱਚ ਐਸਐਸਪੀ ਸਸਪੈਂਡ ਕਰਨਾ ਕੋਈ ਨਿੱਕੀ ਮੋਟੀ ਖਬਰ ਨਹੀਂ ਹੈਗੀ, ਬਹੁਤ ਵੱਡੀ ਖਬਰ ਸੀ। ਪਰ ਹੁਣ ਇਹ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਉਹਨੇ ਹੁਣ ਤੱਕ ਦਾ ਰਿਕਾਰਡ ਤੋੜ ਦਿੱਤਾ, ਜਿਹੜੀਆਂ ਕਿ ਪੰਦਰਾਂ ਸੌ ਦੇ ਕਰੀਬ ਇਹ ਜਿਹੀਆਂ ਗ੍ਰਿਫਤਾਰੀਆਂ ਕੀਤੀਆਂ ਨੇ ਜਿਹੜੀਆਂ ਕਿ ਕਿਸੇ ਹੋਰ ਸਰਕਾਰ ਨੇ ਨਹੀਂ ਕੀਤੀਆਂ ਸੀ। ਭਾਵੇਂ ਕਿ ਸੁਨੀਲ ਜੀ, ਵਿਜੀਲੈਂਸ ਇੱਕ ਅਜਿਹੀ ਇੱਕ ਏਜੰਸੀ ਆ ਸਟੇਟ ਦੀ, ਤੇ ਉਹਦੇ ਵਿੱਚ ਭਾਵੇਂ ਕਿ ਪਿਛਲੀਆਂ ਦੇਖਿਆ ਜਾਂਦਾ ਆਮ ਤੌਰ ਤੇ ਸਰਕਾਰਾਂ ਵੱਲੋਂ ਪੋਲੀਟੀਕਲ ਮੰਤਵ ਲਈ ਇਹਨਾਂ ਨੂੰ ਵਰਤਿਆ ਜਾਂਦਾ ਸੀ, ਤੇ ਜਾਂ ਸਾਬਕਾ ਮੰਤਰੀ ਫੜ ਲਏ ਜਾਂ ਹੋਰ ਦੀ ਅਫਸਰਾਂ ਤੇ ਸ਼ਿਕੰਜਾ ਕੱਸ ਲਿਆ, ਪਰ ਜੇ ਇਹ ਪਹਿਲੀ ਸਰਕਾਰ ਹੈ ਜਿਹੜੀ ਜਿਹਨੇ ਕਿ ਕਾਰਵਾਈ ਕੀਤੀ ਆ। ਕਿਉਂਕਿ ਸਭ ਤੋਂ ਜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਾ ਦੇਖੀਏ, ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਕਾਰਜਕਾਲ ਸੀਗਾ, ਉਹਨਾਂ ਨੇ ਦੋ ਰਵੀ ਸਿੱਧੂ ਜਿਹੜੇ ਸੀ ਪੀਪੀਐਸਸੀ ਦੇ ਚੇਅਰਮੈਨ, ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ, ਉਸ ਸਮੇਂ ਬਹੁਤ ਭ੍ਰਿਸ਼ਟਾਚਾਰ ਦਾ ਬੋਲਬਾਲਾ ਚੱਲ ਰਿਹਾ ਸੀਗਾ। ਜਦੋਂ ਸਤਾਨਵੇਂ ਤੋਂ ਦੋ ਹਜ਼ਾਰ ਦੋ ਦੀ ਸਰਕਾਰ ਆਈ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਕਾਲੀ ਦਲ ਦੀ, ਤੇ ਉਦੋਂ ਬਾਅਦ ਦੇ ਵਿੱਚ ਫੇਰ ਕੈਪਟਨ ਅਮਰਿੰਦਰ ਸਿੰਘ ਦੀ ਆਈ ਆ, ਤਾਂ ਉਹਨਾਂ ਨੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਰਵੀ ਸਿੱਧੂ ਨੂੰ ਫੜ ਸ਼ਿਕੰਜਾ ਕੱਸਿਆ ਤੇ ਬਹੁਤ ਵੱਡਾ ਸਕੈਮ ਕੱਢਿਆ ਔਰ ਫੇਕ ਡਿਗਰੀਆਂ ਰਾਹੀਂ ਪੀਪੀਐਸਸੀ ਭਰਤੀ ਹੋਏ ਸੀ, ਪੀਸੀਐਸ ਭਰਤੀ ਹੋਏ ਸੀ, ਜਿਨ੍ਹਾਂ ਨੂੰ ਗਲਤ ਤਰੀਕਿਆਂ ਰਾਹੀਂ ਕੀਤੇ ਗਏ ਸੀਗੇ, ਉਹਨਾਂ ਨੂੰ ਉਹਨਾਂ ਨੇ ਬਾਹਰ ਕੱਢਿਆ ਤੇ ਨੌਕਰੀ ਤੋਂ ਬਰਖਾਸਤ ਕੀਤੇ। ਤਾਂ ਈਵਨ ਉਹ ਉਸ ਸਮੇਂ ਪੂਰਾ ਦੇਸ਼ ਦੇ ਵਿੱਚ ਇਹ ਮੁੱਖ ਸੁਰਖੀਆਂ ਸਨ ਕਿ ਪਬਲਿਕ ਸਰਵਿਸ ਕਮਿਸ਼ਨ ਦਾ ਚੇਅਰਮੈਨ ਤੇ ਵਿਜੀਲੈਂਸ ਨੇ ਮਾਮਲੇ ਦਰਜ ਕੀਤੇ ਨੇ, ਤੇ ਆ ਜਿਹੜੀਆਂ ਹੈਗੀਆਂ ਪੀਸੀਐਸ ਜੁਡੀਸ਼ੀਅਲ ਵੀ ਵਿੱਚ ਸੀ, ਜਿਵੇਂ ਜੱਜਾਂ ਦੀ ਭਰਤੀ ਵੀ ਕਮਿਸ਼ਨ ਕਰਦਾ ਹੁੰਦਾ, ਉਹ ਵੀ ਯਾਨੀ ਕਿ ਗਲਤ ਤਰੀਕੇ ਨਾਲ ਕੀਤੇ ਗਏ ਸੀ ਭ੍ਰਿਸ਼ਟਾਚਾਰ ਦੇ ਰਾਹੀਂ। ਪਰ ਉਸ ਤੋਂ ਬਾਅਦ ਦੇ ਵਿਜੀਲੈਂਸ ਦਾ ਭੂਤ ਜਿਹੜਾ ਹੈਗਾ, ਕਿਉਂਕਿ ਉਹ ਤੋਂ ਡਰਦੇ ਸੀ, ਸ਼ਾਂਤ ਹੋ ਗਿਆ। ਫਿਰ ਕਿਉਂਕਿ ਦੋਨਾਂ ਦੋ ਹੀ ਸਰਕਾਰਾਂ ਆਉਂਦੀਆਂ ਸੀ ਪੰਜਾਬ ਦੇ ਵਿੱਚ, ਅਕਾਲੀ ਤੇ ਕਾਂਗਰਸ।
ਅਕਾਲੀ ਤੇ ਕਾਂਗਰਸ,
ਅਕਾਲੀ ਮੀਨਜ਼ ਬਾਦਲ ਪਰਿਵਾਰ ਦੀ ਤੇ ਉਧਰ ਕਾਂਗਰਸ ਮੀਨਜ਼ ਕੈਪਟਨ ਅਮਰਿੰਦਰ ਸਿੰਘ। ਤੇ ਉਹੀ ਗੱਲ ਹੋ ਗਈ, ਫਿਰ ਰਿਸ਼ਤੇਦਾਰੀਆਂ, ਭਾਈ ਭਤੀਜਾਵਾਦ ਹੋ ਗਿਆ ਸਾਰਾ, ਤਾਂ ਵਿਜੀਲੈਂਸ ਦਾ ਸ਼ਾਂਤ ਹੋ ਗਿਆ ਜਿਹੜਾ ਭੂਤ ਸੀ। ਈਵਨ ਪਟਵਾਰੀ ਤੋਂ ਸਿਪਾਹੀ, ਸਿਪਾਹੀ ਥਾਣੇਦਾਰ ਤੱਕ ਫੜਨ ਤੱਕ ਹੀ ਸੀਮਤ ਰਹਿ ਗਿਆ, ਪਰ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ। ਪਰ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹਨਾਂ ਨੇ ਜਿੱਥੇ ਰਿਕਾਰਡ ਤੋੜ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਵਿਜੀਲੈਂਸ ਨੇ, ਇੱਥੋਂ ਤੱਕ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਮੰਤਰੀ, ਸਿਹਤ ਮੰਤਰੀ ਵਿਜੇ ਸਿੰਗਲਾ ਜਿਹੜੇ ਸੀ, ਉਹਨਾਂ ਨੂੰ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ, ਮੌਜੂਦਾ ਮੰਤਰੀ ਨੂੰ। ਦੇਖੋ, ਸਭ ਤੋਂ ਪਹਿਲਾਂ ਲੋਕ ਭਾਵੇਂ ਕਿ ਸਾਰੇ ਲੋਕ ਜਾਣਦੇ ਹੀ ਆ। ਉਸ ਤੋਂ ਬਾਅਦ ਦੇ ਵਿੱਚ ਦੋ ਐਮਐਲਏ ਜਿਹੜੇ ਕਿ ਚਾਹੇ ਬਠਿੰਡੇ ਦਾ ਲਾ ਲਓ, ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਫੜਿਆ, ਤੇ ਜਲੰਧਰ ਦਾ ਰਮਨ ਅਰੋੜਾ ਵਿਧਾਇਕ ਜਿਹੜਾ ਕਿ ਹੁਣ ਵੀ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਰਿਮਾਂਡ ਤੇ ਆ। ਪਰ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਫੜਨ ਤੋਂ ਬਾਅਦ ਦੇ ਵਿੱਚ ਇਕੱਲੇ ਇੱਥੇ ਬਸ ਨਹੀਂ, ਉਹ ਅਫਸਰਸ਼ਾਹੀ ਵੱਲ ਨੂੰ ਵੀ ਪੂਰਾ ਕੁੱਦੀ ਹੋਈ ਹੈ ਵਿਜੀਲੈਂਸ। ਅਫਸਰਸ਼ਾਹੀ ਵੱਲ ਨੂੰ ਈਵਨ I S, ਜਿਵੇਂ ਹੁਣ ਮੁਕਤਸਰ ਦਾ ਡੀਸੀ ਸਸਪੈਂਡ ਕੀਤਾ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਪਿੱਛੇ ਜੇ, ਤੇ ਤਾਜ਼ਾ ਜਿਹੜਾ ਹੈਗਾ ਜਿਹੜੇ ਹੈਗੇ ਆ ਫਿਰੋਜ਼ਪੁਰ ਦੇ ਐਸਐਸਪੀ ਸਸਪੈਂਡ ਕੀਤੇ ਨੇ। ਤੇ ਇਸੇ ਤਰ੍ਹਾਂ ਹੀ ਜਿੰਦੀ ਇੰਸਪੈਕਟਰ ਲੈਵਲ ਤੇ ਤਾਂ ਚਲੋ ਹੁਣ ਘਟਨਾਵਾਂ ਪੀਸੀਐਸ, ਆਈਐਸ ਜਿੰਦੀ ਉਹਨਾਂ ਤੇ ਕਾਰਵਾਈਆਂ ਹੋਈਆਂ ਨੇ।
ਨਹੀਂ ਜਟਪੁਰੀ ਸਾਹਿਬ, ਇੱਥੇ ਇੱਕ ਗੱਲ ਇਹ ਵੀ ਆ ਕਿ ਜਿੱਦਾਂ ਪੰਚਾਇਤੀ ਚੋਣਾਂ ਦੀ ਵੀ ਤੁਹਾਨੂੰ ਯਾਦ ਹੋਏਗੀ, ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਉਸ ਤੋਂ ਬਾਅਦ ਅਧਿਕਾਰੀ ਸਸਪੈਂਡ ਕਰ ਦਿੱਤੇ ਗਏ ਸੀ ਸਰਕਾਰ ਵੱਲੋਂ। ਵੀਹ ਸੌ ਇੱਕੀ ਦੀ ਗੱਲ ਕਰਾਂ ਤਾਂ ਵੀ ਕਈ ਅਫਸਰਾਂ ਤੇ ਗਾਜ਼ ਡਿੱਗੀ, ਬਾਈ ਚ, ਤੇਈ ਚ, ਚੌਵੀ, ਪੱਚੀ ਆ ਗਿਆ, ਪੱਚੀ ਤੱਕ ਕਈ ਐਕਸ਼ਨ ਲਏ ਨੇ। ਯੁੱਧ ਨਸ਼ਿਆਂ ਦਾ ਵਿਰੁੱਧ ਚੱਲ ਰਿਹਾ, ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਵੀ ਸਸਪੈਂਡ ਹੋਏ ਨੇ, ਕਈਆਂ ਤੇ ਕੇਸ ਚੱਲ ਰਹੇ ਨੇ, ਕਈਆਂ ਦੀ ਇਨਕੁਆਇਰੀ ਬੈਠ ਗਈ ਆ। ਤੇ ਇਸੇ ਤਰ੍ਹਾਂ ਸਰਕਾਰ ਜਿਹੜਾ ਕੰਮਕਾਰ ਕਰ ਰਹੀ ਆ ਉਹ ਵਾਕਈ ਕਾਬਲੇ ਤਾਰੀਫ ਤਾਂ ਹੈ ਹੀ, ਪਰ ਦੂਜੇ ਪਾਸੇ ਇੱਕ ਹੋਰ ਵੱਡੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ Rajinder Gupta ਸਾਹਿਬ ਨੂੰ, ਉਸ ਦਾ ਵੀ ਮੈਂ ਜ਼ਰੂਰ ਜ਼ਿਕਰ ਕਰੂੰਗਾ ਲੇਖਾ ਜੋਖਾ ਦੇ ਵਿੱਚ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, Rajinder Gupta ਇੱਕ ਕਾਰਪੋਰੇਟ ਘਰਾਣੇ ਦੇ ਹੈਗੇ ਆ, ਬਰਨਾਲੇ ਨੂੰ ਬਿਲੋਂਗ ਕਰਦੇ ਨੇ ਔਰ ਲੁਧਿਆਣੇ ਉਹਨਾਂ ਦਾ ਬੇਸ ਹੈਗਾ, ਪਰ ਭਾਵੇਂ ਕਿ ਉਹ ਜਿਹੜੀ ਅੰਬਾਨੀਆਂ ਦੇ ਬੰਗਲੇ ਕੋਲ ਵੀ ਉਹਨਾਂ ਦਾ ਬੰਗਲਾ ਹੈਗਾ ਉੱਥੇ ਬੰਬੇ ਦੇ ਵਿੱਚ, ਤੇ ਪਰ ਠੀਕ ਹੈ, ਪੰਜਾਬ ਦਾ ਜਿਹੜਾ ਮਾਣ ਆ, ਜੇ ਪੰਜਾਬ ਦੀ ਇੰਡਸਟਰੀਲਿਸਟ ਜਿਹੜਾ ਹੈਗਾ ਅੱਗੇ ਪਹੁੰਚਦੇ ਨੇ। ਮੇਨ ਦੋ ਤਿੰਨ ਜਿਹੜੇ ਹੈਗੇ ਨੇ, ਜਿਵੇਂ ਓਸਵਾਲ ਲਾ ਲਓ ਜਾਂ ਆਪਣਾ ਇਹ ਗਰੁੱਪ ਲਾ ਲਓ ਟਰਾਈਡੈਂਟ ਦਾ Rajinder Gupta ਹੀ ਹੋ ਗਿਆ, ਤੀਜਾ ਹੈਗਾ ਆਪਣਾ ਏਅਰਟੈਲ ਭਾਰਤੀ ਜਿਹੜੇ ਹੈਗੇ ਮਿੱਤਲ, ਭਾਰਤੀ ਮਿੱਤਲ। ਪਰ ਹੁਣ ਆਪਾਂ ਜਿਹੜੀ Rajinder Gupta ਨੂੰ ਉਹਨਾਂ ਦਾ ਮੈਂ ਦਿਖਾ ਦਿੰਦਾ, ਜਦੋਂ ਦੀ ਸਰਕਾਰ ਆਈ ਆ, ਭਾਵੇਂ ਪਹਿਲਾਂ ਵੀ ਆ ਸੱਤ ਫਲੋਰ ਤੇ, ਪਹਿਲਾਂ ਛੇ ਫਲੋਰ ਤੇ ਕਿਤੇ ਹੁੰਦਾ ਦਫ਼ਤਰ ਆ, ਸੱਤ ਫਲੋਰ ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾਣਾ ਦਫ਼ਤਰ ਦੀਆਂ। ਉਹਨਾਂ ਦਾ ਦਫ਼ਤਰ ਹੈ, ਫੱਟੀ ਲੱਗੀ ਹੋਈ ਹੈ, ਅੰਦਰ ਹਾਈ ਕਲਾਸ ਜਿਹੜਾ ਹੈਗਾ ਵੈਸੇ ਫਰਨੀਚਰ ਲੱਗਿਆ ਹੋਇਆ, ਤੇ ਪਰ ਇਹਦੇ ਵਿੱਚ ਜਿਹੜਾ ਹੈਗਾ ਸੁਨੀਲ ਜੀ ਸਟਾਫ ਵੀ ਮਿਲਿਆ ਹੋਇਆ, ਪਰ ਉਹ ਇੱਕ ਦਿਨ ਨਹੀਂ ਆਏ ਇਸ ਦਫ਼ਤਰ ਦੇ ਵਿੱਚ। ਕੈਬਨਿਟ ਰੈਂਕ ਦਿੱਤਾ ਹੋਇਆ, ਕੈਬਨਿਟ ਰੈਂਕ ਦੇ ਵਿੱਚ ਕੋਠੀ ਵੀ ਹੁੰਦੀ ਆ ਉਹਨਾਂ ਨੂੰ, ਕੋਠੀ ਪਤਾ ਨਹੀਂ ਕਿਹਨੂੰ ਦਿੱਤੀ ਹੋ ਸਕਦਾ ਵੀ ਉਹਨਾਂ ਦੇ ਨਾਮ ਦੀ, ਕਿਉਂਕਿ ਉਹਨਾਂ ਨੂੰ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂਗਾ, ਪਰ ਕੈਬਨਿਟ ਰੈਂਕ ਦੇ ਕੇ ਉਹਨਾਂ ਨੂੰ ਸਨਮਾਨ ਕੀਤਾ ਵੀ ਹੋ ਸਕਦਾ ਵੀ ਸਨਮਾਨ ਕਰ ਦਿੰਦੀਆਂ ਨੇ। ਕੱਲੇ ਉਹ ਇਨ ਇਹ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਉਹਨਾਂ ਨੂੰ ਕੈਬਨਿਟ ਰੈਂਕ ਦਿੱਤਾ, ਉਹਨਾਂ ਨੂੰ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾਇਆ ਹੋਇਆ ਕੈਬਨਿਟ ਰੈਂਕ ਦੇ ਕੇ। ਪਿਛਲੀ ਬਾਦਲ ਸਰਕਾਰ ਨੇ ਵੀ ਉਹਨਾਂ ਨੂੰ ਕੈਬਨਿਟ ਰੈਂਕ ਦਿੱਤਾ ਹੋਇਆ ਸੀਗਾ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵੀ ਕੈਬਨਿਟ ਰੈਂਕ ਦਿੱਤਾ ਹੋਇਆ ਸੀ, ਇਹਨਾਂ ਦੇ ਇਹ ਸਰਕਾਰ ਨੇ ਵੀ ਕੈਬਨਿਟ ਰੈਂਕ ਦੇ ਕੇ ਪਹਿਲਾਂ ਪਿੱਛੇ ਜੇ ਤਾਂ ਜਿਹੜਾ ਹੈਗਾ ਪੀਸੀ ਦਾ ਚੇਅਰਮੈਨ ਵੀ ਬਣਾਤਾ ਸੀ, ਜਿਹੜੀ ਇੱਕ ਬਕਾਰੀ ਐਸੋਸੀਏਸ਼ਨ ਆ ਕ੍ਰਿਕਟ ਦੀ, ਕ੍ਰਿਕਟ ਦੀ ਜਿਹੜੀ ਹੈਗੀ ਆ ਉਹਦਾ ਉਹਦਾ ਪ੍ਰਧਾਨ ਵੀ ਬਣਾਤਾ ਸੀ। ਪਰ ਫਿਰ ਵੀ ਜਿਹੜਾ ਹੈਗਾ ਬਿਜ਼ਨਸਮੈਨ ਤੋਂ ਜੇ ਚੱਲਦੇ ਨਹੀਂ ਹੈਗੇ ਤੇ ਹੁਣ ਜਿਹੜਾ ਹੈਗਾ ਉਹਨਾਂ ਨੂੰ ਕੈਬਨਿਟ ਰੈਂਕ ਦੁਬਾਰਾ ਰਿਵਿਊ ਜਿਹੜਾ ਉਹਨਾਂ ਦਾ ਵਾਧਾ ਕਰਤਾ, ਉਹਨਾਂ ਦਾ ਉਹਨਾਂ ਦਾ ਵਾਧਾ ਕਰਤਾ। ਤੁਹਾਨੂੰ ਦਿਖਾਉਣੇ ਆ, ਨੋਟੀਫਿਕੇਸ਼ਨ ਜਾਰੀ ਹੋਇਆ ਰਾਤ। ਭਾਵੇਂ ਕਿ ਇਹਨਾਂ ਨੂੰ ਕੈਬਨਿਟ ਰੈਂਕ ਦੇ ਕੇ ਵੀ ਪੰਜਾਬ ਦੇ ਵਿੱਚੋਂ ਇੰਡਸਟਰੀ ਬਾਹਰ ਨਾ ਜਾਵੇ, ਪੰਜਾਬ ਦੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਦੇ ਰਹੇ ਨੇ, ਵੀ ਜੇਕਰ ਉਹ ਪੰਜਾਬ ਦਾ ਇੰਨੀ ਹਮਦਰਦੀ ਨੇ, ਉਹਨਾਂ ਨੂੰ ਕਹੋ ਵੀ ਉਹਨਾਂ ਨੇ ਜਿਹੜੇ ਹੈਗੀ ਇੰਡਸਟਰੀ ਕਾਫੀ ਉਹ ਬਾਹਰ ਲੈ ਗਏ ਨੇ, ਕਿਉਂਕਿ ਪੰਜਾਬ ਸਰਕਾਰ ਦੀਆਂ ਅਜੇ ਤੱਕ ਪਾਲਿਸੀਆਂ, ਭਾਵੇਂ ਸਰਕਾਰ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਜਿਹੜੀ ਇੰਡਸਟਰੀ ਨੂੰ ਲੋਕਾਂ ਨੂੰ ਉਤਸ਼ਾਹਤ ਕਰਨ ਲਈ ਪੰਜਾਬ ਦੇ ਵਿੱਚ ਇੰਡਸਟਰੀ ਲਿਆਓ, ਔਰ ਇਨਵੈਸਟ ਪੰਜਾਬ ਰਾਹੀਂ ਵੀ ਉਹਨਾਂ ਨੂੰ ਪ੍ਰਚਾਰ ਕੀਤਾ ਜਾਂਦਾ, ਸੈਂਕੜੇ ਕਰੋੜਾਂ ਰੁਪਈਆ ਜਿਹੜਾ ਹੈਗਾ ਖਰਚ ਕਰਕੇ ਉਹਨਾਂ ਨੂੰ ਲੋਕਾਂ ਨੂੰ ਪ੍ਰਮੋਸ਼ਨ ਰਾਹੀਂ ਜਿਹੜਾ ਹੈਗਾ ਲੈ ਕੇ ਆਂਦਾ ਜਾਂਦਾ ਵੀ ਆ ਕੇ ਦਿਖਾ ਸਾਡੇ ਆਪਣੇ ਬਿਜ਼ਨਸ ਜਿਹੜਾ ਅਸੀਂ ਇਨਫਰਾਸਟ੍ਰਕਚਰ ਲੋਕਾਂ ਨੂੰ, ਜਿਹੜੀਆਂ ਇੰਡਸਟਰੀਲਿਸਟਾਂ ਨੂੰ ਮੁਹੱਈਆ ਕਰਦੇ ਆ ਤੇ ਔਰ ਸਾਡੀਆਂ ਸਕੀਮਾਂ ਦੱਸਦੇ ਆ, ਤੇ ਔਰ ਉਹਦੇ ਰਾਹੀਂ ਉਸ ਉਸ ਸਮੇਂ ਨਿਹਫਲ ਹੋ ਜਾਂਦਾ ਜਦੋਂ ਅਜਿਹੇ ਵਿਅਕਤੀ ਜਿਨ੍ਹਾਂ ਨੂੰ ਇੰਡਸਟਰੀ ਦਾ ਜਿਹੜਾ ਮੇਨ ਧੁਰਾ ਹੋਵੇ ਪੰਜਾਬ ਦਾ, ਉਹ ਇੰਡਸਟਰੀ ਆਪਣੀ ਬਾਹਰ ਲੈ ਕੇ ਜਾਵੇ, ਪਰ ਉਹਦੀ ਵੱਡਾ ਜਿਹੜਾ ਹੈਗਾ ਹਿੱਸਾ ਪੰਜਾਬ ਤੋਂ ਬਾਹਰ ਚੱਲਦਾ ਵਾ, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼ ਵਰਗੇ ਦੇ ਵਿੱਚ। ਹਾਂ, ਪਰ ਇੱਥੇ ਤਾਂ ਥੋੜਾ ਪਾਰਟੀ ਆ ਉਹਦਾ ਟਰਾਈਡੈਂਟ ਜਿਹੜਾ ਗਰੁੱਪ ਆ, ਪਰ ਅਜਿਹਾ ਵਾ ਤਾਂ ਹੋ ਸਕਦਾ ਸਰਕਾਰ ਨੇ ਕਮਿਟਮੈਂਟ ਕਰ ਲਈ ਹੋਵੇ ਵੀ ਜੇ ਉਹ ਇੰਡਸਟਰੀ ਪੰਜਾਬ ਦੇ ਵਿੱਚ ਲੈ ਕੇ ਆਵੇ, ਪਰ ਅਜਿਹੇ ਲੋਕ, ਕਾਰਪੋਰੇਟ ਲੋਕ, ਇਹ ਵੀ ਚਰਚਾਵਾਂ ਨੇ ਤਾਂ ਵੀ ਫਿੱਟ ਹੋ ਜਾਂਦੇ ਆ ਵੀ ਜਿਹਦੀ ਮਰਜ਼ੀ ਸਰਕਾਰ ਆ ਜਾਵੇ, ਉਧਰ ਫੰਡ ਜਿਹੜੇ ਹੈਗੇ ਆ ਉਹਨਾਂ ਦਾ ਪਾਰਟੀ ਫੰਡ ਜਿਹੜਾ ਹੈਗਾ ਉਹ ਦਿੰਦੇ ਨੇ, ਤਾਂ ਉਹ ਆਪਣੇ ਆਪ ਜਿਹੜਾ ਹੈਗਾ ਉਹ ਸੈਂਚੇ ਦੇ ਵਿੱਚ ਫਿੱਟ ਹੋ ਜਾਂਦੇ ਨੇ। ਜਿਵੇਂ ਕਿ ਆਪਾਂ ਭਾਰਤੀ ਮਿੱਤਲ ਲਾਈਏ, ਜਿਹੜੇ ਏਅਰਟੈਲ ਗਰੁੱਪ ਆ ਉਹ ਵੀ ਲੁਧਿਆਣੇ ਦੇ ਆ, ਉਹਨਾਂ ਦੇ ਪੱਕਾ ਹੀ ਜਿਹੜਾ ਹੈਗਾ ਸਟੈਂਪ ਲੱਗੀ ਹੋਈ ਆ, ਉਹ ਵੀ ਕਾਂਗਰਸ ਦੇ ਨਾਲ ਜਿਹੜਾ ਹੈਗਾ ਉਹ ਚੱਲਦੇ ਨੇ। ਇਹ ਜਾਣੀ ਕਿ ਇਹ ਦੇਖਿਆ ਜਾਵੇ ਉਹ ਕਾਂਗਰਸ ਦੇ ਅਡਾਨੀ Ambani ਨੇ, ਤੇ ਇਹ ਜਿਹੜਾ ਆਪਾਂ ਦੇਖਿਆ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਇਹਨੂੰ ਅਡਾਨੀ Ambani ਸਮਝਾਂਗੇ ਵੀ ਜਿਹੜਾ ਹੈਗਾ ਕਾਰਪੋਰੇਟ ਨੂੰ ਉਹਨਾਂ ਨੇ ਇੱਥੇ ਜਿਹੜਾ ਹੈਗਾ ਉਹ ਕੈਬਨਿਟ ਰੈਂਕ ਦਿੱਤਾ, ਤੇ ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਉਹ ਕੀ ਪੰਜਾਬ ਦੀ ਇੰਡਸਟਰੀ ਦੇ ਵਿੱਚ ਯੋਗਦਾਨ ਪਾਉਂਦੇ ਨੇ।
ਚਲੋ, ਅੱਜ ਸਾਡੇ ਨਾਲ ਜਿਹੜੇ ਮੁੱਖ ਤੌਰ ਤੇ ਜੋ ਦੋ ਵੱਡੇ ਮੁੱਦੇ ਸੀ ਪੰਜਾਬ ਦੀ ਇਸ ਵੇਲੇ ਸਿਆਸਤ ਦੇ ਵਿੱਚ, ਉਹਨਾਂ ਤੇ ਆਪਣੇ ਵਿਚਾਰ ਤੇ ਸਾਡੇ ਕੁਝ ਅਹਿਮ ਸਵਾਲਾਂ ਦਾ ਜਵਾਬ ਦੇਣ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।